ਇਹ ਸੋ ਮੈਂ ਤੁਹਾਡੇ ਵਾਸਤੇ ਹੀ ਰੱਖਿਆ ਸੀ ਵੀ ਚੱਲ ਦੀਦੀ ਨੂੰ ਦਊਂਗੀ।
ਆਹੋ, ਰਹਿੰਦ ਖੂੰਦ ਜਿਹੜਾ ਹੁੰਦਾ ਵਾ ਨਾ, ਉਹ ਮੇਰੇ ਵਾਸਤੇ ਰੱਖ ਲਿਆ ਕਰ। ਤੁਹਾਨੂੰ ਸ਼ਹਿਰ ਲੱਭ ਜਾਂਦੇ ਆ ਨਵੇਂ ਨਵੇਂ ਸੂਟ ਲੈਣ ਨੂੰ ਤੇ ਮੇਰੇ ਵਾਸਤੇ ਨਹੀਂ ਤੁਹਾਨੂੰ ਸ਼ਹਿਰ ਦਿਖਦਾ। ਵੇਖ ਲਾ, ਰੱਖੜੀ ਬਣਾ ਕੇ ਗਾਂਹ ਗਿਆ ਈ ਓ ਤੇ ਦੇ ਕੇ ਕੱਖ ਵੀ ਨਹੀਂ ਗਿਆ।
ਕੋਈ ਗੱਲ ਨਹੀਂ, ਦੇ ਦਿੰਦਾ ਵਾ, ਇੱਥੇ ਹੀ ਆ ਜੇ, ਤੂੰ ਕਿਹੜੀ ਚਲ ਗਈ ਆ ਜੇ।
ਤੇ ਚੱਲ ਨਹੀਂ ਗਈ ਤੇ ਉਹਨੂੰ ਕਹਿੰਦਾ ਮੈਂ ਉਹਨੂੰ ਘਲਾਉਣਾ ਵਾ।
ਚੱਲ ਕੋਈ ਨਹੀਂ, ਆ ਜਾਂਦੇ, ਦੇ ਦਿੰਦੇ ਆਣ ਕੇ।
ਚੱਲ ਕੋਈ ਨਹੀਂ, ਵੇਖ ਲੈਨੀ ਭਲਾ ਕੀ ਦਿੰਦੇ।
ਦੀਦੀ, ਆਹ ਨਿੱਕਾ ਜਿਹਾ ਤੋਹਫਾ ਵਾ ਤੁਹਾਡੇ ਵਾਸਤੇ। ਸੋਹਣਾ ਵਾ ਨਾ ਸੂਟ?
ਪਹਿਲਾਂ ਮੈਨੂੰ ਇਹ ਦੱਸ ਵੀ ਇਹ ਕੱਢ ਕੇ ਕਿੱਥੋਂ ਲਿਆਈ ਆ?
ਦੀਦੀ, ਕੱਢ ਕੇ ਕਿੱਥੋਂ ਲਿਆਉਣਾ ਵਾ? ਇਹ ਸੂਟ ਮੇਰਾ ਸੀ ਤੇ ਮੈਂ ਸਵਾਇਆ ਨਹੀਂ ਤੇ ਮੈਂ ਚੱਲ ਤੁਹਾਨੂੰ ਦੇ ਦਿੰਦੀ ਆ, ਬਹੁਤ ਸੋਹਣਾ ਵਾ ਸੂਟ, ਸਾਰੇ ਕਢਾਈ ਆ ਵੇਖੋ।
ਤੇ ਜੇ ਸੋਹਣਾ ਸੀ ਤੇ ਫਿਰ ਤੂੰ ਕਿਉਂ ਨਹੀਂ ਸਵਾਇਆ?
ਦੀਦੀ, ਇਹ ਸੋ ਮੈਂ ਤੁਹਾਡੇ ਵਾਸਤੇ ਹੀ ਰੱਖਿਆ ਸੀ ਵੀ ਚੱਲ ਦੀਦੀ ਨੂੰ ਦਊਂਗੀ।
ਆਹੋ, ਰਹਿੰਦ ਖੂੰਦ ਜਿਹੜਾ ਹੁੰਦਾ ਵਾ ਨਾ, ਉਹ ਮੇਰੇ ਵਾਸਤੇ ਰੱਖ ਲਿਆ ਕਰ। ਤੁਹਾਨੂੰ ਸ਼ਹਿਰ ਲੱਭ ਜਾਂਦੇ ਆ ਨਵੇਂ ਨਵੇਂ ਸੂਟ ਲੈਣ ਨੂੰ ਤੇ ਮੇਰੇ ਵਾਸਤੇ ਨਹੀਂ ਤੁਹਾਨੂੰ ਸ਼ਹਿਰ ਦਿਖਦਾ।
ਦੀਦੀ, ਰਹਿੰਦ ਖੂੰਦ ਕਿੱਥੋਂ ਆ ਦੱਸ? ਇੰਨਾ ਮਹਿੰਗਾ ਸੂਟ ਮੈਂ ਕੱਢਿਆ ਤੇ ਤੁਹਾਨੂੰ ਪਸੰਦ ਹੀ ਨਹੀਂ ਆਇਆ।
ਆ ਮੈਂ ਜਾ ਕੇ ਆਪਣੀ ਸੱਸ ਨੂੰ ਵਿਖਾ ਲੂੰਗੀ ਤੇ ਕੀ ਕਹੂਗੀ ਉਹ? ਆ ਲੈ, ਮੈਨੂੰ ਨਹੀਂ ਪਸੰਦ ਇਹ, ਤੂੰ ਹੀ ਸਵਾ ਲਈ।
ਮੰਮੀ, ਦੱਸ ਦੀਦੀ।
ਤੈਨੂੰ ਆਖਿਆ ਸੀ ਨਾ ਨਾ ਲਿਆਵੀਂ, ਤੂੰ ਚੁੱਕਦਾ, ਤੂੰ ਉਹੋ ਚੁੱਕ ਕੇ ਫੇਰ ਲੈ ਆਈ ਆ ਤੂੰ। ਤੈਨੂੰ ਮੈਂ ਆਖ ਕੇ ਵੀ ਆਈ ਸੀ ਉਦੋਂ।
ਵੇ ਲਵਲੀ, ਇੱਧਰ ਆ, ਮੇਰੀ ਗੱਲ ਸੁਣ ਆ ਕੇ।
ਤੈਨੂੰ ਤਾਂ ਮੈਂ ਉਦੋਂ ਆਖਿਆ ਵੀ ਨਹੀਂ ਚਾਹੇ ਉਹਨੇ ਪਸੰਦ ਕਰਨਾ ਤੇ ਨਾ ਖੜੀ ਤੇ
ਕੋਈ ਗੱਲ ਨਹੀਂ, ਮੈਂ ਕਰ ਲੈਨੀ ਉਹਦੇ ਨਾਲ ਗੱਲ।
ਚੱਲ ਦੀਦੀ, ਕੋਈ ਨਹੀਂ, ਆਹ ਤੇ ਰੱਖੋ ਤੁਸੀਂ, ਪੈਸੇ ਤੇ ਰੱਖੋ, ਕੋਈ ਨਹੀਂ, ਸੂਟ ਤੁਹਾਨੂੰ ਫੇਰ ਬਣਾ ਕੇ
ਮੈਂ ਉਹਦੇ ਨਾਲ ਹੀ ਗੱਲ ਕਰਦੀ ਜਿਹਨੂੰ ਮੈਂ ਰੱਖੜੀ ਬੱਧੀ ਆ। ਕੋਈ ਨਹੀਂ, ਆ ਜਾਂਦਾ ਵਾ।
ਹੀ ਕਰਦੇ ਆ।
ਕੀ ਹੋਇਆ ਭੈਣ, ਆਵਾਜ਼ਾਂ ਮਾਰਨ ਡਈ ਸੀ?
ਨਹੀਂ, ਹੋਣਾ ਕੀ ਆ।
ਹਾਂ।
ਰੱਖੜੀ ਬਣਾ ਕੇ ਤੇ ਉੱਠ ਕੇ ਤੂੰ ਚਲ ਗਿਆ ਤੇ ਉਹਨੂੰ ਘਲਾਤਾ ਵਾ। ਆ ਪਤਾ ਨਹੀਂ ਕਿੱਥੋਂ ਪਿਆ ਲਿਆ ਸੂਟ ਕੱਢ ਕੇ ਤੇ ਮੇਰੇ ਵਾਸਤੇ ਲੈ ਆਈ ਆ।
ਉਹ ਮੈਨੂੰ ਹੁਣ ਕੀ ਪਤਾ ਪਿਆ ਲਿਆ ਵਾ ਕਿ ਜਾਂ ਲਿਆਂਦਾ ਵਾ, ਚੰਗਾ ਭਲਾ ਤੇ ਸੂਟ ਵਾ।
ਤੇ ਕੀ ਗੱਲ, ਸ਼ਹਿਰ ਸੂਟ ਹੈ ਨਹੀਂ ਮੇਰੇ ਵਾਸਤੇ?
ਉਹ ਦੱਸ ਭੈਣ, ਤੈਨੂੰ ਵੀ ਲੱਭਣ ਡਿਆ ਵਾ ਵੀ 3-4 ਹਜ਼ਾਰ ਦਾ ਸੂਟ ਵਾ ਉਹ।
ਜੇ 3-4 ਹਜ਼ਾਰ ਦਾ ਹੀ ਤੇ ਇਹਨੇ ਕੋ ਸਾਂਭ ਕੇ ਰੱਖ ਛੱਡਿਆ ਸੀ, ਇਹ ਸਵਾ ਲੈਂਦੀ।
ਤੇ ਉਹਦੇ ਕੋਲ ਹੋਣਗੇ ਵਿਚਾਰੀ ਕੋਲ, ਤਾਂ ਨਹੀਂ ਉਹਨੇ ਸਵਾਇਆ।
ਮੇਰੇ ਕੋਲ ਸੂਟ ਹੈ ਨਹੀਂ ਹਨਾ।
ਹੁਣ ਤੂੰ ਹੀ ਦੱਸ ਦੇ ਫਿਰ ਕੀ ਚਾਹੀਦਾ ਤੈਨੂੰ?
ਮੈਨੂੰ ਕੀ ਚਾਹੀਦਾ ਵਾ, ਆ ਜਿੱਦਾਂ ਦੇ ਇਹਨੇ ਟੌਪਸ ਪਾਏ ਆ ਨਾ, ਇਦਾਂ ਦੇ ਮੈਨੂੰ ਵੀ ਬਣਾ ਕੇ ਦੇ। ਨਾ ਤੁਸੀਂ ਉਦੋਂ ਵਿਆਹ ਤੇ ਮੈਨੂੰ ਕੱਖ ਵੀ ਦਿੱਤਾ।
ਚੱਲ ਕੋਈ ਨਹੀਂ, ਤੁਸੀਂ ਏਦਾਂ ਕਰ ਲਓ, ਜੇ ਨਾਲ ਲੈ ਜਾਓ ਦੀਦੀ ਨੂੰ ਤੇ ਨਾਲੇ ਉੱਥੋਂ ਸੋਹਣਾ ਜਿਹਾ ਸੂਟ ਬਣਾ ਦਿਓ ਇਹਨਾਂ ਨੂੰ ਤੇ ਨਾਲੇ ਚੱਲ ਜੋ ਕਹਿੰਦੇ ਉਹ ਲੈ ਦਿਓ ਇਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਇਦਾਂ ਕਰ ਲੈਨੇ। ਉਹ ਮੇਰੀ ਗੱਲ ਸੁਣ, ਪੈਰ ਤੇ ਟੌਪਸ ਕਿੱਥੋਂ ਬਣਾਉਂਦਾ ਤੈਨੂੰ ਮੈਂ ਹੁਣ? ਜਿੱਦਾਂ ਦਾ ਸੂਟ ਚਾਹੀਦਾ ਮੇਰੇ ਨਾਲ ਚੱਲ, ਤੈਨੂੰ ਮੈਂ ਬਣਾ ਦਿੰਦਾ ਵਾ ਤੇ ਟੌਪਸ ਤੈਨੂੰ ਮੈਂ ਫੇਰ ਕਿਤੇ ਦੇ ਜੂੰਗਾ ਆਣ ਕੇ।
ਮੈਨੂੰ ਨਹੀਂ ਪਤਾ, ਮੈਨੂੰ ਬਣਾ ਕੇ ਦੇ, ਮੈਂ ਵੀ ਜਾ ਕੇ ਤੇ ਵਿਖਾ ਲੈਣੇ ਆ ਆਪਣੀ ਸੱਸ ਨੂੰ।
ਚੱਲ ਲੈ ਜਾ ਉਹਨੂੰ ਨਾਲ ਸ਼ਹਿਰ ਤੇ ਜਿੱਦਾਂ ਦਾ ਸੂਟ ਆਂਦੀ ਆ ਨਾ ਉਦਾਂ ਦਾ ਬਣਾ ਦੇ ਉਹਨੂੰ।
ਉਹ ਮੈਂ ਤੇ ਕਹਿਣ ਡਿਆ ਵੀ ਸੂਟ ਲਿਆ ਦਿੰਦਾ ਵਾ।
ਤੇ ਟੋਪਸ ਵਾ, ਚੱਲ ਬਣਾ ਦੇ ਉਹਨੂੰ ਫਿਰ, ਹੁਣ ਬਣਾਉਣੇ ਤੇ ਪੈਣੇ ਹੀ ਆ ਉਹ।
ਉਹ ਮਾਤਾ ਝੋਨਾ ਦੇ ਆਲਾਂ ਦੇ, ਹੁਣ ਘਰ ਦਾ ਨਹੀਂ ਖਰਚਾ ਚਲਾਉਣਾ ਦੱਸ।
ਮੇਰੇ ਵਾਰੀ ਝੋਨਾ ਸੁਣਾਉਣ ਡਿਆ ਵਾ। ਹੋਰ ਤੁਸੀਂ ਖਰਚੇ ਨਹੀਂ ਕਰਦੇ?
ਚੱਲ ਕੋਈ ਨੀ, ਸੁਨਿਆਰੇ ਨਾਲ ਕਰ ਲਾਂਗੇ ਵੱਧ ਘੱਟ ਤੇ ਚੱਲ ਤੂੰ ਉਹਨੂੰ ਬਣਾ ਦੇ ਉਹਨੂੰ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਦੇ ਜੂੰਗਾ ਟੌਪਸ ਬਾਅਦ ਚੋਂ।
ਮੈਂ ਬਾਅਦ ਚ ਨਹੀਂ ਖੜਨੇ ਹੈਗੇ, ਹੁਣ ਤੇ ਰੱਖੜੀ ਦਾ ਬਹਾਨਾ ਵਾ, ਮੁੜ ਕੇ ਤੂੰ ਦੇ ਕੇ ਜਾਣ ਡਿਆ ਮੈਨੂੰ।
ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਆ ਫਿਰ ਹਿਸਾਬ ਕਿਤਾਬ ਲਾ ਕੇ।
ਹਿਸਾਬ ਕਿਤਾਬ ਕੀ ਵੇਖਣਾ, ਜੇ ਬਣਦੇ ਆ ਠੀਕ ਆ, ਜੇ ਨਹੀਂ ਬਣਦੇ ਤੇ ਆਹ ਵਾਲੇ ਮੈਨੂੰ ਦੇ ਦੇ ਤੇ ਇਹਨੂੰ ਝੋਨੇ ਬਣਾ ਕੇ ਦੇ।
ਦੀਦੀ ਗੁੱਸਾ ਕਿਉਂ ਕਰਦੇ ਆ ਦੱਸ? ਜੇ ਤੁਹਾਨੂੰ ਇਹ ਪਸੰਦ ਵਾ ਤਾਂ ਤੁਸੀਂ ਇਹੋ ਲੈ ਲਓ, ਸਾਡੇ ਵਿੱਚ ਕੁਛ ਵੰਡਿਆ ਵਾ?
ਵੇਖ ਰੁਪਿੰਦਰ, ਗੁੱਸਾ ਤੇ ਮੈਂ ਆਪੇ ਕਰਨਾ, ਤੂੰ ਪਹਿਲਾਂ ਹਾਂ ਜਿਹੜਾ ਸੂਟ ਚੁੱਕ ਕੇ ਲਿਆਈ ਆ, ਤੂੰ ਇਹ ਦੱਸ ਵੀ ਇਹ ਮੈਂ ਜਾ ਕੇ ਕੀ ਵਿਖਾ ਲੈਣਾ ਆਪਣੀ ਸੱਸ ਨੂੰ?
ਚੱਲ
ਹਾਂ ਤੇ ਜੇ ਮੈਂ ਸੱਸ ਨੂੰ ਵਿਖਾ ਲੂੰਗੀ ਤੇ ਉਹਨੂੰ ਵੀ ਪਤਾ ਹੋਊਗਾ ਵੀ ਇਹਦੇ ਪਿਛਲਿਆਂ ਨੇ ਕੁਛ ਦਿੱਤਾ ਵਾ।
ਚੱਲ ਕੋਈ ਗੱਲ ਨਹੀਂ ਦੀਦੀ, ਜੇ ਤੁਹਾਨੂੰ ਸੂਟ ਨਹੀਂ ਨਾ ਪਸੰਦ ਤੇ ਕੋਈ ਨਹੀਂ, ਤੁਸੀਂ ਜਾਓ ਸ਼ਹਿਰ ਇਹਨਾਂ ਦੇ ਨਾਲ ਤੇ ਤੁਸੀਂ ਜਿੰਨੇ ਵਾਲਾ ਵੀ ਬਣਾਉਣਾ ਨਾ ਜਾਓ ਤੁਸੀਂ ਬਣਾ ਲਿਆਓ। ਉਠੋ ਤਾਂ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੋਈਦਾ, ਦਿਨ ਤਿਉਹਾਰ ਤੇ ਰੁੱਸ ਕੇ ਨਹੀਂ ਜਾਂਦੀਆਂ ਹੁੰਦੀਆਂ ਧੀਆਂ, ਖੁਸ਼-ਖੁਸ਼ ਤੋਰੀਦਾ ਵਾ।
ਚੱਲ ਕੋਈ ਨਹੀਂ, ਬਣਾ ਲਿਆਉਣੀ ਆ ਸੂਟ ਮੈਂ।
ਆਹੋ ਕੋਈ ਨੀ, ਤੁਸੀਂ ਆਓ ਤੇ ਜਾਓ ਸ਼ਹਿਰ।
ਦਲਜਿੰਦਰ, ਸੂਟ ਚੰਗਾ ਭਲਾ ਹੈਗਾ ਸੀ, ਤੂੰ ਜਾਣ ਕੇ ਨਹੀਂ ਪਖੰਡ ਕਰਨ ਡਈ ਆ।
ਕਾਹਦੇ ਪਖੰਡ ਕਰਨ ਡਈ ਮੈਂ? ਉਹ ਬਹੁਤ ਸੋਹਣਾ ਸੂਟ ਆ।
ਨਹੀਂ, ਐਡਾ ਭਾਰਾ ਸੂਟ ਹੀ ਤੇ ਤੈਨੂੰ ਕੀ ਗੱਲ ਪਸੰਦ ਨਹੀਂ ਆਉਂਦਾ ਉਹ?
ਨਹੀਂ, ਮੈਨੂੰ ਨਹੀਂ ਉਹ ਪਸੰਦ ਹੈਗਾ, ਮੈਂ ਜਾ ਕੇ ਬਣਾ ਕੇ ਲਿਆਉਣਾ ਵਾ। ਤੇ ਬਾਕੀ ਜਿਹੜੇ ਟੌਪਸ ਵਾ ਨਾ, ਉਹ ਵੀ ਮੈਂ ਲੈ ਕੇ ਹੀ ਜਾਣੇ, ਭਾਵੇਂ ਮੈਨੂੰ ਨਵੇਂ ਬਣਾ ਕੇ ਦਵੇ ਤੇ ਭਾਵੇਂ ਮੈਨੂੰ ਉਹਦੇ ਲਵਾ ਕੇ ਦਵੇ।
ਚੱਲ ਉਹ ਤੇ ਚਲੋ ਹੁਣ ਜਦੋਂ ਜਿਹੜਾ ਤੈਨੂੰ ਮੰਨਣ ਡੇ ਤੈਨੂੰ ਬਣਾ ਦੇਣਗੇ, ਤੇ ਹੁਣ ਜੇ ਸੂਟ ਤੇ ਚੰਗਾ ਭਲਾ ਵਾ ਤੇ ਤੂੰ ਉਹਨੂੰ ਹੁਣ ਜਾਣ ਕੇ ਡਈ ਆ ਤੂੰ ਧੱਕੇ ਨਾਲ।
ਇਹ ਮੰਨਦੇ ਨੀ ਗੇ, ਮਨਾਉਣੇ ਪੈਂਦੇ ਆ। ਇਹ ਤੇਰੇ ਕੋ ਨਹੀਂ ਰੋਕ ਹੋਣੇ, ਇਹਨਾਂ ਨੂੰ ਮੈਂ ਕਰਕੇ ਦੱਸੂ। ਤੇਰੇ ਆਖੇ ਕੱਲ ਪਕੌੜੇ ਕੱਢੇ ਸੀ, ਕਢਾਏ ਕਿ ਨਹੀਂ? ਫਿਰ ਮੈਂ ਵੇਖੀ ਹੁਣ ਟੌਪਸ ਵੀ ਤੈਨੂੰ ਮੈਂ ਖੜ ਕੇ ਦੱਸੂਗੀ ਹੁਣ।
ਇਹ ਕੁੜੀ ਕੋਲ ਤੇ ਕਿਤੇ ਰੱਬ ਹੀ ਫਨਾਹ ਵਾ ਕਿਤੇ।
ਦੱਸ ਆ ਕੁੜੀ ਦਾ ਵੀ ਨਾ ਕੱਖ ਹਾਲ ਨਹੀਂ ਆ, ਇਹ ਲੱਭਦੀ ਹੁਣ ਪਹਿਲੇ ਵਾਲੇ ਕੰਮ, ਇਹਨੇ ਖਰੇ ਮੇਰਾ ਵੀ ਘਰ ਉਜਾੜ ਦੇਣਾ ਵਾ। ਦੱਸ ਚੰਗਾ ਭਲਾ ਉਹ ਸੂਟ ਲੈ ਕੇ ਗਈ ਆ, ਹੁਣ ਤੈਨੂੰ ਟੌਪਸ ਕੌਣ ਬਣਾ ਕੇ ਦਵੇ? 50-60 ਹਜ਼ਾਰ ਦੇ ਉਹ ਬਣਨੇ ਆ। ਵੀ ਝੋਨਾ ਅਜੇ ਬਾਹਰ ਖਲੋਤਾ, ਮਾਤਾ ਸਾਡੀ ਵੀ ਪਖੰਡ ਹੀ ਕਰਦੀ ਆ। ਘਰ ਦਾ ਗੁਜ਼ਾਰਾ ਨਹੀਂ ਚਲਾਉਣਾ ਭਲਾ? 20-30 ਹਜ਼ਾਰ ਰੁਪਈਆ ਵਾ ਸਾਰਾ ਘਰ, ਜੇ ਕਿਤੇ ਲੋੜ ਪੈ ਜੇ ਰਾਤ ਵਾਸਤੇ ਤੇ ਫੇਰ ਪਤਾ ਨਹੀਂ ਕੀ ਸੋਚਦੀ ਰਹਿੰਦੀ ਹੈ।
ਇੱਥੇ ਬਹਿ ਗਏ ਆ ਕੇ।
ਉਹ ਬਹਿਣਾ ਕੀ ਆ, ਮੈਨੂੰ ਤੇ ਉਹਦਾ ਆਉਣ ਡਿਆ।
ਓਹੋ ਦੱਸ ਗੁੱਸਾ ਕਾਹਲੀ ਕਰਦੇ ਆ, ਇਦਾਂ ਹੀ ਕਰਦੀਆਂ ਹੁੰਦੀਆਂ ਵਾ ਭੈਣਾਂ। ਪਾਓ ਕੱਪੜੇ ਤੇ।
ਓਏ ਉਹ ਕਰਦੀਆਂ ਵਾ, ਬੰਦਾ ਹਿਸਾਬ ਹਿਸਾਬ ਨਾਲ ਕਿ ਦੱਸ, ਜੇ ਤੈਨੂੰ ਚੰਗਾ ਭਲਾ ਸੂਟ ਦਿੱਤਾ ਵੀ ਤੂੰ ਲੈ ਕੇ ਗਾਂਹ ਜਾ।
ਉਹ ਚੱਲ ਕੋਈ ਗੱਲ ਨਹੀਂ, ਉਦੋਂ ਨਾ ਪਸੰਦ ਆਇਆ ਹੋਊਗਾ, ਬਾਕੀ ਰੰਗ ਦਾ ਵੀ ਹੋ ਜਾਂਦਾ ਵਾ ਨਾ, ਕਲਰ ਨਾ ਚੰਗਾ ਲੱਗਾ ਹੋਊਗਾ, ਚੱਲ ਆਪਣੀ ਮਰਜ਼ੀ ਨਾਲ ਲੈ ਆਊਗੀ ਸ਼ਹਿਰੋਂ।
ਉਹ ਮੈਂ ਤਾਂ ਕਹਿੰਦਾ ਪੈਸੇ ਹੀ ਦੇ ਦੇ, ਆਪੇ ਜਾਂਦੀ ਜਾਂਦੀ ਲੈ ਲਊਗੀ। ਦੋ ਦਾ ਨੂੰ 3000 ਦੇ ਦੇ, ਉੱਥੇ ਜਾ ਕੇ ਫੇਰ ਇਹਨੇ ਪਖੰਡ ਕਰੀ ਜਾਣੇ।
ਉਹ ਨਹੀਂ ਨਹੀਂ, ਪੈਸੇ ਨਹੀਂ ਗੇ ਦੇਣੇ ਹੈਗੇ, ਤੁਸੀਂ ਹੋ ਤਿਆਰ ਤੇ ਨਾਲ ਲੈ ਜਾਓ ਉਹਨੂੰ ਤੇ ਨਾਲ ਮੰਮੀ ਨੂੰ ਲੈ ਜਾਓ ਤੇ ਜਾਓ ਤੁਸੀਂ ਬਣਾ ਕੇ ਲਿਆ ਕੇ ਦਿਓ ਉਹਨੂੰ। ਏਦਾਂ ਨਹੀਂ ਕਰੀਦਾ ਹੋਈਦਾ।
ਚੱਲ ਵੇਖ ਲੈਨੇ ਆ ਫਿਰ ਹਿਸਾਬ ਕਿਤਾਬ ਲਾ ਕੇ।
ਕੋਈ ਨਹੀਂ, ਜੇ ਉਹਦਾ ਸੁਭਾਅ ਥੋੜਾ ਕਾਲਾ ਵਾ ਤੇ ਆਪ ਨਹੀਂ ਕਾਲੇ ਪੈ ਜਾਈਦਾ ਹੋਈਦਾ।
ਤੇ ਜਿਹੜੇ ਟੌਪਸ ਮੰਗਣ ਡਈ ਉਹ ਕਿੱਥੋਂ ਬਣਾ ਕੇ ਦਵਾਂ ਇਹਨੂੰ ਹੁਣ ਮੈਂ?
ਟੌਪਸਾਂ ਦਾ ਵੀ ਚਲੋ ਵੇਖ ਲੈਂਦੇ ਆ, ਸੂਟ ਤੇ ਲਿਆ ਕੇ ਦਿਓ। ਉਹ ਟੌਪਸਾਂ ਦਾ ਨਾ ਤੁਸੀਂ ਫਿਕਰ ਕਰੋ, ਉਹ ਤੁਸੀਂ ਮੇਰੇ ਤੇ ਰਹਿਣ ਦਿਓ। ਆ ਪਾਏ ਆ ਨਾ ਜਿਹੜੇ ਮੈਂ ਕੰਨੀ, ਕੋਈ ਨਹੀਂ, ਇਹ ਵਾਲੇ ਉਹਨੂੰ ਦੇ ਦਿੰਨੇ ਆ ਤੇ ਜੇ ਮੈਂ ਆਪਣੇ ਬਣਾਉਣੇ ਹੋਣਗੇ ਨਾ, ਕੋਈ ਨਹੀਂ, ਬਾਅਦ ਚ ਵੇਖੀ ਜਾਊਗੀ। ਮੈਂ ਘਰੇ ਰਹਿਣਾ ਵਾ।
ਓ ਯਾਰ, ਤੂੰ ਕਾਹਲੀ ਦੇਣੇ ਆਪਣੇ ਵਾਲੇ ਦੱਸ?
ਦੱਸ, ਕੋਈ ਗੱਲ ਨਹੀਂ, ਧੀਆਂ ਨੂੰ ਨਾਰਾਜ਼ ਨਹੀਂ ਕਰੀਦਾ ਹੋਈਦਾ, ਇਹਨਾਂ ਨੂੰ ਦਿੱਤਿਆਂ ਰੱਬ ਬਹੁਤਾ ਦਿੰਦਾ ਵਾ।
ਉਹ ਏਦਾਂ ਕਹਿ ਕਹਿ ਕੇ ਤੁਸੀਂ ਹੋਰ ਭੂਏ ਚੜ੍ਹਾ ਲੈਣੀ ਆ।
ਉਹ ਕਿਤੇ ਨੀ ਭੂਏ ਚੜ੍ਹ ਜਾਂਦੀ, ਪਹਿਲੀ ਰੱਖੜੀ ਉਹਦੀ ਵੀ ਵਿਆਹ ਤੋਂ ਬਾਅਦ ਆ, ਉਹਦੇ ਮਨ ਵਿੱਚ ਤੇ ਇਹੋ ਹੀ ਆ ਨਾ ਵੀ ਚੱਲ ਵੀਰ ਮੈਨੂੰ ਕੁਛ ਨਾ ਕੁਛ ਦਊਗਾ।
ਉਹ ਇੱਕ ਵਾਰੀ ਹੁੰਦੀ ਵੀ ਏਦਾਂ ਹੀ ਕਰਦੀ ਰਹੀ ਆ, ਠੀਕ ਆ ਨਾ? ਇਹਨੂੰ ਇਹ ਆ ਵੀ ਬਸ ਮੇਰੀ ਚੌਧਰ ਚੱਲਦੀ ਰਹੇ।
ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇੰਨੇ ਕੁ ਨਾਲ ਨਹੀਂ ਕੁਛ ਵੀ ਹੋਣ ਲੱਗਾ। ਜਾਓ ਤੁਸੀਂ ਹੋ ਤਿਆਰ ਤੇ ਉਹਨੂੰ ਜਾਓ ਸੂਟ ਬਣਾ ਕੇ ਲਿਆ ਕੇ ਦਿਓ। ਹੁਣ ਮੇਰੀ ਗੱਲ ਸੁਣੋ।
ਹਾਂ।
ਹੁਣ ਜਿੰਨੇ ਵਾਲਾ ਵੀ ਆਖੂਗੀ ਨਾ, ਓਨੇ ਵਾਲਾ ਹੀ ਲੈ ਦਿਓ।
ਉਹ ਲਿਆ ਦੂੰਗਾ ਹੁਣ ਕਿ ਉੱਥੇ ਮੈਂ ਬਾਜ਼ਾਰ 'ਚ ਥੋੜਾ ਲੜਨਾ ਵਾ ਇਹਨਾਂ।
ਚੱਲ ਜਾਓ ਫਿਰ, ਉੱਠੋ। ਇਹ ਵੀ ਐਵੇਂ ਜਾਣ ਕੇ ਕਾਹਲੇ ਪੈ ਜਾਂਦੇ ਆ। ਪਤਾ ਸਹੀ ਆ ਵੀ ਉਹਦਾ ਸੁਭਾਅ ਹੀ ਏਦਾਂ ਦਾ ਵਾ, ਪਰ ਦੀਦੀ ਨੂੰ ਵੀ ਓਦਾਂ ਕਰਨੀ ਤੇ ਨਹੀਂ ਚਾਹੀਦੀ ਏਦਾਂ, ਉਹ ਵੀ ਜਾਣ ਕੇ ਕਰਦੀ ਆ। ਚੰਗਾ ਭਲਾ ਤੇ ਵੈਸੇ ਸੂਟ ਸੀ, ਮੈਂ ਤਾਂ ਸਗੋਂ ਇੰਨਾ ਮਹਿੰਗਾ ਕੱਢ ਕੇ ਖੜਿਆ ਵੀ ਚੱਲ ਕਿਤੇ ਆਖੇ ਨਾ ਵੀ ਭਰਜਾਈ ਨੇ ਚੰਗਾ ਨਹੀਂ ਦਿੱਤਾ, ਉਹਦੇ ਫੇਰ ਨਹੀਂ ਵੇਲਾ ਗਾੜੀਓਂ ਨੱਕ ਤੇ ਚੜ੍ਹਿਆ। ਚੱਲ ਕੋਈ ਗੱਲ ਨਹੀਂ, ਹੁਣ ਟਾਈਮ ਤੇ ਕੱਢਣਾ ਹੀ ਆ। ਮੈਨੂੰ ਨਾ ਕੋਈ ਮਾੜੀ ਆਖੇ, ਮੇਰੇ ਮੂੰਹੋਂ ਨਾ ਕੁਛ ਨਿਕਲ ਜੇ ਗਲਤ, ਉਹਦੇ ਮੂੰਹੋਂ ਨਿਕਲ ਜੂਗਾ ਤੇ ਕੋਈ ਗੱਲ ਨਹੀਂ।
ਪਤਾ ਨਹੀਂ ਮੰਮੀ ਹੁਣ ਕਿੱਥੇ ਚਲ ਗਿਆ ਵਾ। ਗਾਂਹ ਜਾਂਦੇ ਗਾਂਹ ਟਾਈਮ ਦੇ ਨਾਲ।
ਆ ਜਾਂਦਾ ਵਾ ਤੇ ਹੁਣ ਆਪਣੀ ਮਰਜ਼ੀ ਦਾ ਖਰੀਦ ਲਈਂ ਜਿਹੜਾ ਖਰੀਦਣਾ, ਭਾਵੇਂ ਸਾਡੇ ਭਾਵੇਂ 4 ਦਾ, ਭਾਵੇਂ 5 ਲੈ, 5 ਦਾ ਲੈ ਲਈਂ ਜਾ ਕੇ।
ਮਰਜ਼ੀ ਦਾ ਹੀ ਖਰੀਦੂੰਗੀ ਕਿ।
ਆਹੋ।
ਉਹ ਜਿਹੜਾ ਸੜਿਆ ਜਿਹਾ ਸੂਟ ਦਿੱਤਾ ਸੀ ਮੈਨੂੰ, ਉਹ ਮੇਰੇ ਸਵਾਉਣ ਵਾਲਾ ਹੈਗਾ ਸੀ ਪਹਿਲਾਂ?
ਸੜਿਆ ਤਾਂ ਨਹੀਂ ਹੈ ਤੇ ਸੂਟ ਚੰਗਾ ਹੀ, ਹੁਣ ਤੇਰੇ ਨੱਕ ਤੇ ਨਹੀਂ ਚੜ੍ਹਿਆ ਕਦੇ।
ਨੱਕ ਤੇ ਨਹੀਂ ਚੜ੍ਹਦਾ ਇੱਥੇ।
ਨਾ, ਤੂੰ ਪਹਿਲੀਆਂ ਆਦਤਾਂ ਛੱਡਣੀਆਂ ਨਹੀਂ ਕਿਤੇ ਵੀ ਮੈਂ ਛੱਡਦਾਂ ਕਦੇ।
ਤੇ ਮੈਂ ਛੱਡਾਂ ਵੀ ਕਿਉਂ?
ਬਗਾਨੇ ਘਰ ਜਾ ਕੇ ਵੀ ਨੀ ਤੈਨੂੰ ਮਾਸਾ ਕੁ ਅਕਲ ਆਈ ਤੈਨੂੰ ਕਦੇ।
ਅਕਲ ਕਾਹਦੀ ਆਉਣੀ ਆ ਮੰਮੀ? ਮੇਰਾ ਕੀ ਗੱਲ, ਇਸ ਘਰ ਦੇ ਵਿੱਚ ਹਿੱਸਾ ਨਹੀਂ ਹੈਗਾ ਵੀ ਮੈਂ ਵਿਆਹੀ ਗਈ ਤੇ ਮੇਰਾ ਸਭ ਕੁਝ ਮੁੱਕ ਗਿਆ ਵਾ ਇੱਥੋਂ?
ਮੁੱਕ ਜਾਂਦੇ ਹੁੰਦੇ ਨੇ ਜਦੋਂ ਵਿਆਹ ਹੋ ਜਾਂਦਾ।
ਐਵੇਂ ਮੁੱਕ ਜਾਂਦੇ ਹੁੰਦੇ ਆ। ਤੂੰ ਏਦਾਂ ਕਹੀ ਜਾਂਦੀ ਤੇ ਉਹਨਾਂ ਨੇ ਤੇ ਕਹਿਣਾ ਹੀ ਆ, ਉਹਨਾਂ ਸਾਹਮਣੇ ਕਹੀਂ ਇੰਨੀ ਗੱਲ।
ਚੱਲ ਕੋਈ ਨਹੀਂ।
ਉਹਨਾਂ ਨੇ ਤੇ ਕਹਿਣਾ ਹੀ ਆ ਮੁੜ ਕੇ ਵੀ ਤੇਰਾ ਮੁੱਕ ਗਿਆ ਸਭ ਕੁਝ ਇੱਥੋਂ। ਏਦਾਂ ਨਹੀਂ ਮੈਂ ਮੁੱਕਣ ਦਿੰਦੀ ਇੱਥੋਂ। ਪਾਉਂਦੀ ਰਿਹਾ ਕਰ। ਤੂੰ ਹੀ ਏਦਾਂ ਕਰੇਂਗੀ ਤੇ ਉਹਨਾਂ ਨੇ ਤੇ ਕਰਨਾ ਹੀ ਆ।
ਰੌਲਾ ਕੀ ਪਾਉਣਾ ਮੈਂ ਤੂੰ ਜਿੱਦਾਂ ਹੀ।
ਮੰਮੀ ਚੱਲੇ ਸ਼ਹਿਰ?
ਆਹੋ।
ਤੇ ਉਹ ਦੀਦੀ, ਮੈਂ ਤੁਹਾਨੂੰ ਕਹਿਣ ਲੱਗੀ ਸੀ ਵੀ ਚੱਲ ਮੈਂ ਵੀ ਨਾਲ ਹੀ ਚੱਲ ਜਾਂਦੀ, ਮੇਰੀ ਵੀ ਇੱਕ ਅੱਧੀ ਚੀਜ਼ ਲਿਆਉਣ ਵਾਲੀ ਸੀ ਤੇ ਨਾਲੇ ਚੱਲ ਤੁਸੀਂ ਸੂਟ ਪਸੰਦ ਕਰ ਲਿਓ ਆਪਣਾ।
ਰੁਪਿੰਦਰ, ਜਿਹੜੀ ਤੇਰੀ ਚੀਜ਼ ਲਿਆਉਣ ਵਾਲੀ ਹੈ ਨਾ, ਉਹ ਤੂੰ ਸਾਨੂੰ ਦੱਸ ਦੇ, ਅਸੀਂ ਲੈ ਆਵਾਂਗੇ। ਤੇ ਤੂੰ ਨਾ ਚੁੱਪ ਕਰਕੇ ਤੇ ਰੋਟੀ ਪਾਣੀ ਬਣਾ ਆਉਂਦਿਆਂ ਨੂੰ। ਜੇ ਟਾਈਮ ਹੋਇਆ ਨਾ ਤੇ ਮੈਂ ਆ ਕੇ ਚਲੀ ਜਾਣਾ ਵਾ।
ਚੱਲ ਮੇਰਾ ਇਰਾਦਾ ਚੱਲ ਜਾਣਾ ਤੇ ਹੈ ਹੀ ਆ ਤੇ ਨਾਲ ਹੀ ਚੱਲ ਜਾਂਦੀ ਆ। ਕੋਈ ਨਹੀਂ, ਰੋਟੀ ਸਬਜ਼ੀ ਭਾਜੀ ਤੇ ਬਣ ਗਈ ਆ।
ਜਿਹੜੀ ਕੋਈ ਨਹੀਂ ਚੀਜ਼ ਹੈਗੀ ਆ, ਤੂੰ ਦੱਸ ਦੇ ਸਾਨੂੰ, ਅਸੀਂ ਨਾ ਲਿਆਵਾਂਗੇ।
ਚਲੋ ਕੋਈ ਨਹੀਂ, ਫਿਰ ਤੁਸੀਂ ਲੈ ਆਇਓ।
ਆਹੋ, ਕੋਈ ਨਹੀਂ, ਤੂੰ ਦੱਸ ਦੇ ਤੇ ਤੂੰ ਰੋਟੀ ਪਾਣੀ, ਰੋਟੀ ਚੰਗੀ ਬਣਾ ਲਈਂ ਹੁਣ ਵਧੀਆ।
ਨਹੀਂ ਨਹੀਂ ਦੀਦੀ, ਰੋਟੀ ਮੈਂ ਲੱਗੀ ਇਹਨਾਂ ਕੋਲ ਪਨੀਰ ਮੰਗਾ ਲਿਆ ਵਾ ਤੇ ਲੱਗੀ ਆ ਬਣਾਉਣ ਬਸ ਉਹੀ।
ਚੱਲ ਠੀਕ ਆ, ਤੇ ਅਸੀਂ ਜਾਂਦੇ ਆ ਫਿਰ ਤੇ।
ਚਲੋ ਕੋਈ ਨਹੀਂ।
ਘਲਾ ਉਹਨੂੰ, ਗਾਂਹ ਆਵੇਗਾ ਤੇ ਚੱਲੀਏ ਗਾਂਹ।
ਮੈਂ ਘਲਾਉਣੀ।
ਨਾਲ ਜਾਣਾ ਇਹਨੇ, ਇਹਦੇ ਇਰਾਦੇ 'ਚ ਵੀ ਇਹਨੇ ਪਤਾ ਨਹੀਂ ਕਿੰਨੇ ਕੁ ਵਾਲਾ ਸੂਟ ਬਣਾ ਲਿਆਉਣਾ।
ਵਿਚਾਰੀ ਨੇ ਉਹਨੇ ਨਾਲ ਜਾ ਕੇ ਕੋਈ ਚੀਜ਼ ਲੈਣੀ ਹੁੰਦੀ ਆ, ਤੂੰ ਵੀ।
ਇੱਕ ਤਾਂ ਤੂੰ ਬੜੀ ਵਿਚਾਰੀ ਵਿਚਾਰੀ ਕਰਦੀ ਆ, ਵਿਚਾਰੀ ਵਿਚਾਰੀ ਕਰ ਕਰਕੇ ਤੈਨੂੰ ਭੂਏ ਚੜ੍ਹਾ ਲਿਆ ਵਾ ਤੂੰ।
ਨਹੀਂ, ਭੂਏ ਕੀ ਚੜ੍ਹਾਉਣਾ?
ਆਹੋ।
ਲਿਆਉਣੀ ਉਹ ਚੀਜ਼ ਉਹਨੇ।
ਲਿਆਉਣੀ ਤੇ ਕੀ ਗੱਲ, ਅਸੀਂ ਨਾ ਚੀਜ਼ ਲਿਆ ਕੇ ਦੇਵਾਂਗੇ? ਦੋ ਜਣੀਆਂ ਚੱਲੀਆਂ ਵਾ, ਇਹਨੇ ਨਾਲ ਜਾਣਾ ਇਹਦਾ ਜ਼ਿਆਦਾ ਜ਼ਰੂਰੀ। ਇਹਦੇ ਇਰਾਦੇ 'ਚ ਵੀ ਕਿਤੇ ਜ਼ਿਆਦਾ ਮਹਿੰਗਾ ਸੂਟ ਨਾ ਬਣਾ ਲੇ, ਪਤਾ ਨਹੀਂ ਇਹਨੇ ਕਿੱਦਾਂ ਦਾ ਬਣਾ ਲਿਆਉਣਾ।
ਬਣਾਉਣਾ ਬਣਾ ਲਈ, ਲੜਨਾ ਸਾਡੇ ਨਾਲ।
ਚੰਗਾ, ਚੱਲ।
ਤੁਸੀਂ ਇੱਥੇ ਬੈਠੇ ਆ?
ਉਹ ਮੈਂ ਉਹਨਾਂ ਨੂੰ ਉਡੀਕਣ ਡਿਆ ਵਾਂ, ਤਿਆਰ ਹੋ ਗਈਆਂ ਵਾ?
ਉਹ ਤੁਹਾਨੂੰ ਬਾਹਰ ਉਡੀਕਣ ਡੀਆਂ, ਤਿਆਰ ਹੋ ਕੇ ਤੇ ਜਾਓ ਠਾਂ ਜੇ ਜਾਣਾ ਵਾ ਤੇ।
ਚੱਲ ਮੈਂ ਜਾਨਾ ਵਾਂ ਫਿਰ। ਤੂੰ ਕਾਹਲੀ ਮੂੰਹ ਸੁੱਟਿਆ ਵਾ?
ਮੂੰਹ ਕੀ ਸੁੱਟਣਾ ਵਾ।
ਹਾਂ।
ਮੇਰੀ ਵੀ ਨਾ ਇੱਕ ਦੋ ਚੀਜ਼ ਮੁੱਕੀ ਸੀ ਤੇ ਮੈਂ ਸੋਚਣ ਡਈ ਸੀ ਵੀ ਚੱਲ ਜਾਣਾ ਤੇ ਹੈ ਹੀ ਆ ਸ਼ਹਿਰ, ਤੇ ਚੱਲ ਨਾਲ ਲੱਗਦੀ ਮੰਮੀ ਹੁਣਾਂ ਦੇ ਲੈ ਆਉਂਗੀ।
ਉਹ ਤੂੰ ਰਹਿਣ ਦੇ ਯਾਰ, ਕੋਈ ਗੱਲ ਨਹੀਂ, ਇਹਨੂੰ ਮੈਨੂੰ ਸੂਟ ਲਿਆ ਆਉਣ ਦੇ, ਇਹਨੇ ਚੱਲ ਜਾਣਾ ਵਾ ਸ਼ਾਮਾਂ ਨੂੰ ਤੇ ਕੱਲ ਨੂੰ ਦੋਵੇਂ ਜਣੇ ਜਾ ਕੇ ਤੇ ਲੈ ਆਵਾਂਗੇ।
ਉਹ ਤੇ ਉਹਨਾਂ ਨੇ ਮੈਨੂੰ ਘੱਲਾਤਾ ਵਾ, ਕਹਿੰਦੇ ਕੋਈ ਨਹੀਂ, ਜਿਹੜੀ ਚੀਜ਼ ਲਿਆਉਣੀ ਸਾਨੂੰ ਦੱਸ ਦੇ।
ਉਹ ਤੂੰ ਉਹਨਾਂ ਨੂੰ ਵੀ ਨਾ ਦੱਸ ਤੂੰ, ਅਸੀਂ ਦੋਵੇਂ ਜਣੇ ਚੱਲ ਜਾਂਗੇ ਤੇ ਲੈ ਆਵਾਂਗੇ।
ਚੱਲ ਕੋਈ ਗੱਲ ਨਹੀਂ, ਉਹਨੂੰ ਮੈਂ ਦੱਸ ਦਿੰਦੀ ਆਂ, ਆਪੇ ਕੋਈ ਨਹੀਂ ਲੈ ਆਉਣਗੀਆਂ।
ਉਹ ਤੂੰ ਰਹਿਣ ਦੇ ਹਾਂ ਯਾਰ, ਫੇਰ ਚੱਲ ਜਾਂਗੇ, ਸ਼ਹਿਰ ਕਿੰਨੀ ਕੁ ਦੂਰ ਵਾ।
ਚੱਲ ਵੇਖ ਲਓ, ਚੱਲ ਜਾਓ ਫਿਰ ਤੁਸੀਂ, ਤੁਸੀਂ ਕੋਲ
ਫੇਰ ਉਹਨਾਂ ਵੇਖ ਵੂਖ ਕੇ ਲਿਆਉਣੀ ਨਹੀਂ ਆ ਤੇ ਫੇਰ ਕੀ ਕਰਾਂਗੇ?
ਚੱਲ ਕੋਈ
ਤੈਨੂੰ ਪਤਾ ਤੇ ਹੈਗਾ ਉਹਦੇ ਸੁਭਾਅ ਦਾ, ਅੱਗੇ ਪੜਨੇ ਪਾਇਆ ਸਾਰਾ ਟੱਬਰ ਜਿੱਦਣ ਦੀ ਆਈ।
ਚੱਲ ਏਦਾਂ ਕਰਦੀ, ਮੈਂ ਆਉਂਦਿਆਂ ਰੋਟੀ ਪਾਣੀ ਤਿਆਰ ਕਰ ਲੈਂਦੀ ਆਂ।
ਓਏ ਆਹੋ, ਚੱਲ ਸੂਟ ਤੇ ਲਿਆ ਕੇ ਦਵਾਂ ਇਹਨੂੰ।
ਆਹੋ।
ਹੁਣ ਪਤਾ ਨਹੀਂ ਕਿੰਨੇ ਵਾਲਾ ਲੈਂਦੀ ਉਹ ਤੇ ਕਿੰਨੇ ਵਾਲਾ ਨਹੀਂ।
ਚੱਲ ਕੋਈ ਨਹੀਂ, ਜਿੰਨੇ ਵਾਲਾ ਵੀ ਲਊਗੀ ਨਾ, ਲੈਣ ਦਿਓ ਉਹਨੂੰ। ਤੁਸੀਂ ਨਾ ਆਖਿਓ ਵੀ ਇੰਨੇ ਵਾਲਾ ਨਾ ਲੈ ਤੇ ਇੰਨੇ ਵਾਲਾ ਲੈ।
ਚੱਲ ਕੋਈ ਗੱਲ ਨਹੀਂ।
ਭਾਵੇਂ 2000 ਵਾਲਾ ਲਏ ਤੇ ਭਾਵੇਂ ਚਾਰ ਵਾਲਾ ਲਵੇ, ਤੁਸੀਂ ਨਹੀਂ ਉਹਨੂੰ ਕਹਿਣਾ ਵੀ ਚਾਹੇ ਇੰਨੇ ਵਾਲਾ ਲੈਣਾ ਚਾਹੇ ਕਿੰਨੇ ਵਾਲਾ।
ਉਹ ਕੋਈ ਗੱਲ ਨਹੀਂ, ਮੈਂ ਕੀ ਕਹਿਣਾ ਵਾ? ਜਦੋਂ ਚਲੀ ਗਏ ਉੱਥੇ ਤੇ ਫੇਰ ਕਾਹਦੀ ਗੱਲ ਵਾ?
ਉਹੋ ਹੀ ਨਾ।
3000 ਵਾਲਾ ਤੇ ਅੱਗੇ ਪਸੰਦ ਆਇਆ ਨਹੀਂ ਉਹਦੇ, ਵੇਖ ਲੈਨੇ ਚਾਰ ਵਾਲਾ ਆਉਂਦਾ ਵਾ ਕਿ ਨਹੀਂ।
ਉਹ ਉਡੀਕਣ ਡੀਆਂ ਬਾਹਰ, ਜਾਓ ਤੁਸੀਂ।
ਔਰ ਰੋਟੀ ਪਾਣੀ ਕਰਦੀ ਹੁਣ ਮਗਰੋਂ।
ਰੋਟੀ ਪਾਣੀ ਮੈਂ ਪਕਾਉਣ ਲੱਗੀ ਬਸ। ਚੱਲ, ਮੈਂ ਸੋਚਣ ਡਈ ਸੀ ਵੀ ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ ਤੇ ਚੱਲ ਨਾਲ ਹੀ ਚੱਲ ਜਾਂਦੀ ਆ। ਉਹਨਾਂ ਭੈਣ ਨੇ ਤੇ ਉਸੇ ਵੇਲੇ ਗਾੜੀਓਂ ਮਨਾ ਕਰਤਾ ਵੀ ਨਹੀਂ। ਚੱਲ ਕੋਈ ਗੱਲ ਨਹੀਂ, ਮੈਂ ਏਦਾਂ ਕਰਦੀ, ਆਉਂਦਿਆਂ ਰੋਟੀ ਪਾਣੀ ਬਣਾ ਲੈਂਦੀ ਆ। ਇੱਕ ਚੱਲ ਫੇਰ ਆਉਂਦਿਆਂ ਨੂੰ ਖਾ ਲੈਣਗੇ, ਜੇ ਨਾ ਬਣਾਈ ਨਾ ਤੇ ਫੇਰ ਉਹਨਾਂ ਨੇ ਗੱਲਾਂ ਕਰਨੀਆਂ ਵਾ।
ਵੇ ਮੇਰੀ ਗੱਲ ਸੁਣ, ਤੁਰ ਤੇ ਪਿਆ ਵਾਂ।
ਹੁਣ ਕੀ ਹੋ ਗਿਆ ਵਾ?
ਟੌਪਸਾਂ ਜੋਗੇ ਪੈਸੇ ਲੈ ਲਏ?
ਓਹੋ, ਸੂਟ ਤੇ ਤੈਨੂੰ ਲਿਆਦਾ ਪਹਿਲਾਂ, ਟੌਪਸਾਂ ਦਾ ਵੀ ਇੰਤਜ਼ਾਮ ਕਰ ਲਿਆ ਵਾ ਮੈਂ।
ਸੂਟ ਲਿਆ ਕੇ ਲਿਆ ਦੇਂਗਾ ਤੇ ਮੁੜ ਕੇ ਉੱਥੇ ਕਹਿਣਾ ਮੇਰੇ ਕੋਲ ਪੈਸੇ ਹੈ ਨਹੀਂ।
ਉਹ ਤੂੰ ਸੂਟ ਤੇ ਲਿਆ, ਤੈਨੂੰ ਟੌਪਸ ਦੇ ਕੇ ਤੋਰਾਂਗੇ।
ਵੇਖ ਲੈਨੀ ਭਲਾ, ਦੇ ਕੇ ਤੋਰਦਾ। ਉਹ ਲਾਉਣ ਗਿਆ ਵਾ ਗੱਡੀ ਤੇ ਮੈਂ ਹੁਣ ਸੂਟ ਚੰਗਾ ਲੈਣਾ ਈ, ਹੁਣ ਪੈਸਿਆਂ ਤੋਂ ਨਾ ਕਰੇ।
ਚੱਲ ਜਿਹੜਾ ਲੈਣਾ ਲੈ ਲਾ, ਕਢਾ ਲਾ। ਜਦੋਂ ਲੈਣਾ ਹੀ ਆ ਤੇ ਫਿਰ ਇਹਦੇ ਵਿੱਚ ਕਾਹਦਾ ਵਾ?
3600।
ਤਿੰਨੇ ਕਲਰ ਜਿਹੜਾ ਮਰਜ਼ੀ।
ਵੇਖ ਲਾ ਹੁਣ ਕਲਰ ਕਿਹੜਾ ਲੈਣਾ ਵਾ।
ਆਹ ਵੀ ਕਲਰ ਸੋਹਣਾ ਲੱਗਦੀ, ਆਹ ਵੀ ਕਲਰ, ਕਲਰ ਦੋਵੇਂ ਸੋਹਣੇ।
ਕਲਰ ਤੇ ਲੈਣਾ ਵਾ, ਪਰ ਮੈਂ ਇਹ ਤੋਂ ਉੱਪਰ ਨਾ ਵੇਖ ਲਾਂ ਹੋਰ।
ਹੋਰ ਵੇਖ ਲਾ।
ਮੈਂ ਕਿਹੜੀ ਰੋਜ਼ ਰੋਜ਼ ਲੈਣ ਡਈ ਆਂ।
ਆਹੋ, ਹੋਰ ਵੇਖ ਲਾ ਇੱਥੋਂ ਹੁਣ।
ਇਹ ਤੋਂ ਉੱਪਰ ਦਿਖਾ ਦਿਓ ਹੋਰ।
ਬਣਾਉਣ ਤੇ ਬਣਾਏ ਹੀ ਆ।
ਹੈਂਡ ਵਰਕ ਬਹੁਤਾ ਹੋ ਜਾਣਾ ਜੀ। ਯੈਲੋ ਵਾਲਾ, ਪਿੰਕ ਵਾਲਾ ਪੀਸ।
ਪਸੰਦ ਵਾ?
ਚੁੰਨੀ ਤੇ ਬੜੀ ਭਾਰੀ ਐ ਇਹਦੀ ਓਦਾਂ।
ਜੇ ਤੂੰ ਹੁਣ ਮੰਗਦੀ ਭਾਰੇ ਹੀ, ਤੂੰ ਭਾਰਾ ਬਣਾ ਕੇ ਦੋ, ਤੇ ਹੁਣ ਭਾਰਾ ਜਿੰਨਾ ਮਰਜ਼ੀ ਲੈ ਲਾ।
ਭਾਰਾ ਤਾਂ ਹੁਣ ਜਦੋਂ ਮੈਂ ਘਰ ਜਾ ਕੇ ਵਿਖਾਲਣਾ ਵਾ ਤੇ ਉਹਨਾਂ ਨੂੰ ਵੀ ਤੇ ਪਤਾ ਹੋਣਾ ਚਾਹੀਦਾ ਨਾ ਕਿ ਚੰਗਾ ਬਣਾ ਕੇ ਲਿਆਈ।
ਆਹੋ।
ਇਹ ਚੀਜ਼ ਫੈਂਸੀ ਬਹੁਤ ਸੋਹਣਾ ਕਲਰ ਜਿਹੜਾ ਮਰਜ਼ੀ ਦੇ ਲਓ।
ਪਤਾ ਨਹੀਂ ਆ, ਕਦੇ ਦੇ ਗਏ ਆ, ਹਲੇ ਤੱਕ ਤੇ ਆਏ ਨਹੀਂ ਆ। ਪਤਾ ਨਹੀਂ ਹੁਣ ਵੀ ਸੂਟ ਉਹਨੂੰ ਪਸੰਦ ਆਇਆ ਵੀ ਆ ਕਿ ਨਹੀਂ ਆਇਆ। ਹੁਣ ਕੀ ਪਤਾ ਕਿੰਨੇ ਵਾਲਾ ਲੈਂਦੀ ਆ ਤੇ ਕਿੰਨੇ ਵਾਲਾ ਨਹੀਂ।
ਲੈ, ਸਾਹਮਣੇ ਬੈਠੀ, ਹੁਣ ਵਿਖਾਲ ਕੇ ਜਾਣਾ ਪੈਣਾ ਈ। ਬੈਠੀ ਆਹੋ।
ਆ ਗਏ ਦੀਦੀ? ਪਾਣੀ ਲਿਆਵਾਂ?
ਨਹੀਂ, ਪਾਣੀ ਤੂੰ ਰਹਿਣ ਦੇ, ਜੂਸ ਪਿਆਲਤਾ ਸੀ ਲਵਲੀ ਨੇ।
ਅੱਛਾ ਅੱਛਾ।
ਆ ਲੈ, ਵੇਖ ਲੈ ਸੂਟ।
ਸੂਟ ਚੱਲ ਮੈਂ ਕੀ ਵੇਖਣਾ ਵਾ, ਸਵਾ ਕੇ ਪਾਉਣਾ ਵਾ ਤੁਸੀਂ, ਤੁਹਾਨੂੰ ਪਸੰਦ ਵਾ ਨਾ?
ਮੈਂ ਤੇ ਪਸੰਦ ਕਰਕੇ ਹੀ ਲਿਆਈ ਆ।
ਆਹੋ ਤੇ ਬਸ ਠੀਕ ਆ, ਤੁਹਾਨੂੰ ਪਸੰਦ ਆਉਣਾ ਚਾਹੀਦਾ, ਤੁਸੀਂ ਸਵਾ ਕੇ ਪਾਉਣਾ ਵਾ। ਸੋਹਣਾ ਆ, ਕਲਰ ਵੀ ਸੋਹਣਾ ਆ।
ਵੇਖਾਂ ਹਾਂ, ਐਦਾਂ ਦੇ ਹੁੰਦੇ ਆ ਸੂਟ। ਉਹ ਜਿਹੜਾ ਤੂੰ ਸੂਟ ਦਿੱਤਾ ਸੀ, ਉਹ ਸੂਟ ਸੀ ਪਹਿਲਾਂ?
ਚੱਲ ਦੀਦੀ, ਕੋਈ ਗੱਲ ਨਹੀਂ, ਦਿੱਤਾ ਤੇ ਮੈਂ ਵੀ ਆਪਣੇ ਵੱਲੋਂ ਸੋਹਣਾ ਹੀ ਆ। ਹੁਣ ਤੁਹਾਨੂੰ ਨਹੀਂ ਉਹ ਪਸੰਦ ਆਇਆ। ਨਹੀਂ, ਸੋਹਣਾ ਆ ਸੂਟ। ਚੱਲ ਹੁਣ ਸਵਾ ਕੇ ਤੇ ਪਾ ਕੇ ਆਇਓ ਇਹਨੂੰ।
ਨਹੀਂ, ਪਾਉਣਾ ਵਾ ਕਿ ਦੱਸ, ਸਵਾਉਣ ਵਾਸਤੇ ਹੀ ਮੈਂ ਲਿਆ ਵਾ।
ਨਹੀਂ, ਬਹੁਤ ਸੋਹਣਾ ਵਾ।
ਲੈ ਆਂਦੀ ਮੈਂ ਨਾਲ ਹੀ ਲੈਸ ਲੂਸ ਵੀ, ਮੈਂ ਕਿਹਾ ਜਾ ਕੇ ਤੇ ਹੁਣ ਸਵਾ ਲੂੰਗੀ।
ਚਲੋ ਵਧੀਆ ਕੀਤਾ ਵਾ।
ਰੋਟੀ ਬਣ ਗਈ ਆ?
ਹਾਂਜੀ, ਰੋਟੀ ਪਕਾ ਲਈ ਆ। ਮੈਂ ਤੇ ਤੁਹਾਨੂੰ ਕਦੇ ਦੀ ਉਡੀਕਣ ਡਈ ਆ ਤੇ ਤੁਸੀਂ ਟਾਈਮ ਕਿੰਨਾ ਲਾਤਾ।
ਦੇ ਮੈਨੂੰ ਰੋਟੀ ਤੇ ਮੈਂ ਨਾ ਮੁੜ ਕੇ ਮੈਨੂੰ ਲਵਲੀ ਛੱਡ ਹੀ ਆਵੇ। ਮੁੰਡਾ ਵਿਚਾਰਾ ਪਤਾ ਨਹੀਂ ਉੱਥੇ ਉਹਦਾ ਦਿਲ ਲੱਗਾ ਹੋਣਾ ਵਾ ਕਿ ਨਹੀਂ ਲੱਗਾ ਹੋਣਾ।
ਚੱਲ ਸਵੇਰੇ ਚੱਲ ਜਿਓ ਹੁਣ।
ਨਹੀਂ, ਸਵੇਰੇ ਨਹੀਂ ਗਾ ਜਾਣਾ ਹੁਣ ਮੈਂ।
ਹਾਂ।
ਮੈਂ ਚੱਲ ਜਾਣਾ ਵਾ। ਉਹ ਵੀ ਵਿਚਾਰਾ ਤਰਲੇ ਲੈਂਦਾ ਹੋਣਾ।
ਚਲ ਆਹ ਰੱਖੋ ਫਿਰ, ਤੇ ਖਾਓ ਫਿਰ ਰੋਟੀ ਪਾਣੀ, ਰੋਟੀ ਪਾਣੀ ਪੱਕਾ ਆ। ਮੈਂ ਲਿਆਉਣੀ ਪਾ ਕੇ।
ਮੰਮੀ ਵੇਖ ਲਾ, ਸੜ ਗਈ ਉਹ ਸੂਟ ਵੇਖ ਕੇ। ਮੂੰਹ ਵੇਖਿਆ ਕਿੱਦਾਂ ਬਣਾਇਆ?
ਚੱਲ ਤੂੰ ਖੁਸ਼ ਚਾਹੀਦੀ ਆ, ਉਹਦੀ ਕੋਈ ਗੱਲ ਨਹੀਂ।
ਚੱਲ ਖਾਵਾਂ ਮੈਂ ਰੋਟੀ ਤੇ ਜਾਵਾਂ ਇਹਨੂੰ ਟਾਈਮ ਨਾਲ ਲੈ ਕੇ, ਨਾਲੇ ਵੇਖਾਂ ਭਲਾ ਆਂਦਾ ਟੌਪਸਾਂ ਦਾ ਇੰਤਜ਼ਾਮ ਕਰ ਲਿਆ, ਕੀ ਕੀਤਾ ਇਹਨੇ। ਆਹ ਕੀ ਕੀ ਰੱਖਿਆ ਵਾ ਇਹਨਾਂ ਨੇ, ਬੜੀ ਬਾਰੀ ਉੱਤੋਂ ਭਰੀ। ਆਹ ਕੀ ਆ ਡੱਬੇ 'ਚ? ਹਾਏ ਮੈਂ ਮਰ ਜਾਂ, ਵੇਖ ਨੀ ਕਿੰਨੇ ਅਖਰੋਟ ਰੱਖੇ ਈ ਓ ਤੇ ਮੈਨੂੰ ਨੀ ਉਹ ਕੱਲ੍ਹ ਦੇ ਦੱਸੇ ਇਹਨਾਂ ਨੇ ਵੀ ਹੈਗੇ ਆ ਕਿਤੇ। ਏਡੇ ਕਿਤੇ ਹੈਗੇ ਆ ਨਾ, ਇਹਨਾਂ ਨੂੰ ਹੋਣਾ ਵਾ ਵੀ ਕਿਤੇ ਲੈ ਨਾ ਜਾਵੇ। ਕੋਈ ਨੀ, ਮੈਂ ਵੀ ਕਿਹੜੀ ਘੱਟ ਵਾਂ, ਏਦਾਂ ਹੀ ਖੜੂੰਗੀ ਡੱਬਾ ਹੀ, ਜਾ ਕੇ ਮੁੰਡੇ ਨੂੰ ਦਊਂਗੀ ਨਾ। ਮੰਮੀ ਨੂੰ ਕਹਿੰਨੀ ਆ ਵੀ ਏਦਾਂ ਡੱਬਾ ਹੀ ਗੱਡੀ 'ਚ ਰੱਖ। ਚੱਲ ਇਹ ਤੇ ਮੈਂ ਲੈ ਜਾਊਂਗੀ ਤੇ ਸੂਟ ਵੀ ਮੈਂ ਬਣਾ ਲਿਆ ਵਾ। ਤੇ ਜਿਹੜੇ ਟੌਪਸ ਸੀ ਉਹ ਤੇ ਆਂਦਾ ਸੀ ਮੈਂ ਇੰਤਜ਼ਾਮ ਕੀਤਾ ਵਾ। ਇਹਨੂੰ ਪੁੱਛਾਂ ਤੇ ਸਹੀ ਵੀ ਕਿਹੜਾ ਇੰਤਜ਼ਾਮ ਕੀਤਾ ਵਾ ਤੂੰ। ਉੱਥੋਂ ਤੇ ਇਹਨੇ ਟੌਪਸ ਬਣਾਏ ਨਹੀਂ ਹੈਗੇ। ਖਰੇ ਆਂਦਾ ਹੋਊਗਾ ਵੀ ਚੱਲ ਪੈਸੇ ਹੀ ਦੇ ਦੂੰਗਾ, ਜਾ ਕੇ ਬਣਾ ਲੂਗੀ। ਚੱਲ ਪੁੱਛਦੀ ਆ, ਇਹਨਾਂ ਨੂੰ ਇੱਥੇ ਰੱਖਦੀ ਆ, ਇਹਨਾਂ ਨੂੰ ਮੁੜ ਕੇ ਮਾਤਾ ਨੂੰ ਆਨੀ ਆ ਵੀ ਏਦਾਂ ਹੀ ਗੱਡੀ 'ਚ ਰੱਖ ਦੇ। ਪਹਿਲਾਂ ਉਹਨੂੰ ਟੌਪਸਾਂ ਦਾ ਤੇ ਪੁੱਛਾਂ ਤੇ ਮੈਂ ਵੀ ਜਾਣ ਵਾਲੀ ਬਣਾਂ। ਮੰਮੀ ਕੀ ਕਰਨ ਡਈ? ਮੈਂ ਤੈਨੂੰ ਉੱਥੇ ਲੱਭਦੀ ਆਈ ਅੰਦਰ।
ਕਰਨਾ ਕੀ ਆ, ਗੰਢੇ ਸਾਫ਼ ਕਰਨ ਵਾਲੇ ਪਏ ਸੀ ਤੇ ਮੈਂ ਚੱਲ ਕਰ ਦਿੰਨੀ ਆ ਇਹਨਾਂ ਨੂੰ।
ਚੱਲ ਗੰਢੇ ਤੂੰ ਬਾਅਦ 'ਚ ਸਾਫ਼ ਕਰੀਂ, ਪਹਿਲਾਂ ਮੈਨੂੰ ਇਹ ਦੱਸ ਵੀ ਲਵਲੀ ਕਿੱਥੇ ਗਿਆ ਵਾ?
ਲਵਲੀ ਇੱਥੇ ਹੋਣਾ, ਕਿਤੇ ਬਾਹਰ ਗਿਆ ਹੋਣਾ।
ਮੈਂ ਰੋਟੀ ਖਾ ਲਈ ਤੇ ਮੈਂ ਕਿਹਾ ਮੈਨੂੰ ਛੱਡ ਆਉਂਦਾ ਹੁਣ ਜਾ ਕੇ।
ਚੱਲ ਛੱਡ ਆਉਂਦਾ, ਕੀ ਆਖਰ ਆ ਗਈ ਆ ਹੁਣੇ ਹੀ ਅਜੇ।
ਆਖਰ ਕੀ ਆਉਣੀ ਆ, ਉਹ ਜਿਹੜੀ ਇੱਕ ਤੇਰੇ ਵਰਗੀ ਘਰ ਵਾ, ਉਹਨੇ ਕਿਹੜਾ ਜਾਂਦਿਆਂ ਨੂੰ ਕੱਖ ਕੀਤਾ ਹੋਣਾ ਵਾ, ਗੋਡੇ ਗੋਡੇ ਖਲਾਰਾ ਪਿਆ ਹੋਣਾ ਵਾ।
ਚੱਲ ਰਹਿਣ ਦੇ, ਤੂੰ ਵੀ ਨਾ ਕਰਨਾ ਕਰੀਂ, ਜਾ ਕੇ ਆਪੇ ਕਰਦੀ ਰਹੂਗੀ।
ਇੱਥੇ ਤੇ ਤੂੰ ਸਾਰਾ ਕਰਦੀ ਰਹਿਨੀ ਆ, ਉਹ ਨੀ ਨਾ ਏਦਾਂ ਦੀ ਹੈਗੀ ਵੀ ਜਾਂਦਿਆਂ ਨੂੰ ਕਰ ਲੂਗੀ, ਉਹ ਸਾਰਾ ਮੈਨੂੰ ਹੀ ਕਰਨਾ ਪੈਣਾ ਵਾ।
ਅੱਛਾ।
ਤੇ ਨਾਲੇ ਉਹ ਜਿਹੜਾ ਡੱਬਾ ਅਖਰੋਟਾਂ ਦਾ ਵਾ, ਉਹ ਤਾਂਹ ਚਾੜ੍ਹ ਕੇ ਰੱਖਿਆ ਬਾਰੀ ਤੇ, ਲੁਕਾ ਕੇ ਰੱਖਿਆ ਸੀ ਵੀ ਇਹਨੂੰ ਪਤਾ ਨਾ ਲੱਗ ਜਾਏ।
ਲੁਕਾ ਕੇ ਨਹੀਂ ਰੱਖਿਆ, ਗਰਮੀ ਦਾ ਕਰਕੇ ਅਸੀਂ ਕੱਢੇ ਰੱਖੇ ਆ ਉੱਥੇ ਤਾਂ ਵੀ ਚੱਲ ਸਿਆਲ ਨੂੰ ਹਾਲਣ ਕਰਨਗੇ।
ਉਹ ਮੈਨੂੰ ਨੀ ਪਤਾ, ਮੈਂ ਖੜਨੇ ਆ ਤੇ ਹੁਣ ਗੱਡੀ 'ਚ ਰੱਖ ਦੀਂ।
ਚੱਲ ਲੈ ਜਾ ਹੁਣ, ਲੈ ਆ ਲਾ ਲੈ ਆ ਲਾਹ ਕੇ ਉੱਥੋਂ।
ਮੁੰਡਾ ਖਾ ਲਿਆ ਕਰੂਗਾ। ਤੇ ਨਾਲੇ ਉਹ ਕਹਿੰਦਾ ਸੀਗਾ ਵੀ ਮੈਂ ਟੌਪਸਾਂ ਦਾ ਇੰਤਜ਼ਾਮ ਕੀਤਾ ਵਾ, ਉਹਨੂੰ ਆਵਾਜ਼ ਮਾਰ ਕੇ ਤੇ ਪੁੱਛ ਵੀ ਕੀ ਕੀਤਾ ਉਹਨੇ ਇੰਤਜ਼ਾਮ। ਮੈਂ ਵੀ ਘਰ ਜਾਣਾ ਵਾ ਤੇ ਜਾਵਾਂ ਜਾ ਕੇ ਤੇ ਮੁੰਡਾ ਵੇਖਾਂ ਮੈਂ ਜਾ ਕੇ ਆਪਣਾ।
ਚੱਲ ਮਾਰਨੀ ਆਵਾਜ਼, ਪਤਾ ਨੀ ਕਿੱਥੇ ਗਿਆ, ਕਿਤੇ ਬਾਹਰ ਗਿਆ
ਮਾਰ ਆਵਾਜ਼, ਤੇ ਉਹਨੂੰ ਕਹਿ ਟਾਈਮ ਨਾਲ ਮੈਨੂੰ ਛੱਡ ਆਵੇਗਾ। ਘਰ ਗੋਡੇ ਗੋਡੇ ਖਲਾਰਾ ਪਿਆ ਤੇ ਆਹ ਤੂੰ ਜਿਹੜਾ ਕਰਦੀ ਰਹਿਨੀ ਆ ਨਾ, ਇਹੋ ਜਿਹਾ ਨਾ ਕਰਿਆ ਕਰ, ਉਹਦੇ ਕੋਲ ਕਰਾਇਆ ਕਰ। ਮੇਰੀ ਸੱਸ ਵੱਲ ਵੇਖ ਲਾ, ਉਹ ਕੋਈ ਕੰਮ ਨਹੀਂ ਕਰਦੀ ਤੇ ਐਨ ਬੈਠੀ ਰਹਿੰਦੀ ਆ ਉਹ।
ਚੱਲ ਕਰਨੇ ਪੈਂਦੇ ਆ ਘਰਾਂ ਦੇ ਕੰਮ, ਥੋੜੇ ਬਹੁਤੇ ਤੇ ਕਰਨੇ ਪੈਂਦੇ ਹੀ ਆ।
ਆਹੋ, ਕਰਦੀ ਰਿਹਾ ਕਰ, ਤੂੰ ਉਹਨੂੰ ਬਾਹਲ ਛੱਡਿਆ ਕਰ ਵਿਹਲੀ।